ਲੁਧਿਆਣਾ ਸ਼ਹਿਰ ਵਾਲਿਓ, ਜ਼ਰਾ ਸਾਵਧਾਨ। ਜੇਕਰ ਤੁਸੀਂ ਵੀ ਸਮਾਨ ਖਰੀਦਣ ਦੇ ਲਈ ਆਪਣੀ ਐਕਟਿਵਾ ਬਾਹਰ ਖੜੀ ਕਰਕੇ ਦੁਕਾਨ ਦੇ ਅੰਦਰ ਜਾਂਦੇ ਹੋ, ਤਾਂ ਤੁਸੀਂ ਵੀ ਇਸ ਤਰ੍ਹਾਂ ਦੀ ਘਟਨਾ ਦੇ ਸ਼ਿਕਾਰ ਹੋ ਸਕਦੇ ਹੋ। ਦੱਸ ਦਈਏ ਕਿ Ludhiana ਦੇ ਪੌਸ਼ ਇਲਾਕੇ ਬੀਆਰਐਸ ਨਗਰ ਦੀ ਇਹ ਘਟਨਾ ਜਿਹੜੀ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਮਹਿਲਾ ਸਮਾਨ ਖਰੀਦਣ ਲਈ ਐਕਟਿਵਾ ਖੜੀ ਕਰਕੇ ਦੁਕਾਨ ਦੇ ਅੰਦਰ ਜਦ ਜਾਂਦੀ ਹੈ, ਤਾਂ ਡਿੱਗੀ ਖੋਲ ਕੇ ਸਕੂਟਰ ਸਵਾਰ ਦੋ ਚੋਰ ਕਿਸ ਤਰੀਕੇ ਨਾਲ ਹੀ ਉਸ ਦਾ ਪਰਸ ਚੋਰੀ ਕਰਕੇ ਰਫੂ ਚੱਕਰ ਹੋ ਜਾਂਦੇ ਨੇ। ਇਸ ਦੀਆਂ ਤਸਵੀਰਾਂ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀਆਂ ਨੇ, ਜਿਸ ਨੂੰ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਲੁਧਿਆਣੇ ਸ਼ਹਿਰ ਵਿੱਚ ਲੋਕਾਂ ਦੇ ਹੌਸਲੇ, ਚੋਰਾਂ ਦੇ ਹੌਸਲੇ ਕਿਸ ਤਰੀਕੇ ਨਾਲ ਬੁਲੰਦ ਹੁੰਦੇ ਜਾ ਰਹੇ ਨੇ ਕਿ ਉਹਨਾਂ ਨੂੰ ਕੈਮਰਿਆਂ ਦੇ ਵਿੱਚ ਆਪਣੀਆਂ ਤਸਵੀਰਾਂ ਕੈਦ ਹੋਣ ਦਾ ਵੀ ਡਰ ਨਹੀਂ ਰਹਿੰਦਾ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।